ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਗੇ, ਅਸੀਂ ਵੀ ਸਾਰੇ ਠੀਕ ਆ। ਤੇ ਆਪਾਂ ਮਨਾਇਆ ਕੱਲ ਰਿੱਕੀ ਦਾ ਬਰਥਡੇ, ਤੇ ਬਰਥਡੇ ਵਾਲਾ ਮੁੰਡਾ ਅਜੇ ਵੀ ਸੁੱਤਾ ਵਾ, ਉੱਠਦਾ ਹੀ ਨਹੀਂ ਆ। ਤੇ ਆਪਾਂ ਲੱਗ ਪੈਣ ਲੱਗੇ ਆ ਵਿਆਹ ਦੀਆਂ ਤਿਆਰੀਆਂ ਕਰਨ, ਕਿਉਂਕਿ ਕੱਲ ਆਪਾਂ ਜਾਣਾ ਆ ਸ਼ਗਨ ਤੇ। ਤੇ ਅੱਜ ਆਪਾਂ ਕਰੀਏ ਵਿਆਹ ਦੀਆਂ ਤਿਆਰੀਆਂ ਤੇ ਘਰ ਦਾ ਥੋੜਾ ਬਹੁਤਾ ਕੰਮ ਕਰਨ ਵਾਲਾ ਉਹ ਵੀ ਕਰ ਲਈਏ, ਕੱਪੜੇ ਧੋਣ ਵਾਲੇ ਆ। ਕੱਲ ਲਾਈਟ ਬੰਦ ਹੋ ਗਈ ਤੇ ਇਹ ਕਰਕੇ ਕੱਪੜੇ ਨਹੀਂ ਧੋਤੇ। ਤੇ ਮੁੰਡੇ ਦੀ ਵੇਟ ਕਰਦੇ ਆ ਵੀ ਮੁੰਡਾ ਬਰਥਡੇ ਵਾਲਾ ਕਦੋਂ ਉੱਠਦਾ ਵਾ। ਅਜੇ ਤੇ ਵਿਚਾਰਾ ਕਦੀ ਗੋਡੇ ਤਾਂਹ ਤੇ ਕਦੀ ਗੋਡੇ ਠਾਂਹ। ਤੇ ਕਰੀਏ ਕੰਮ ਕਾਰ ਕਰਦਾ। ਚੰਗਾ ਜੀ। ਅਸੀਂ ਤਾਂ ਆਪੋ ਆਪਣੇ ਕੰਮਾਂ ਕਾਰਾਂ ਵੱਲ ਹੋ ਗਏ ਹਾਂ, ਆਪਣੇ ਹਥਿਆਰ ਚੁੱਕ ਲਏ ਆ ਤੇ ਲੱਗ ਪਏ ਆ ਕੱਪੜੇ ਧੋਣ। ਪਹਿਲਾਂ ਕੱਪੜੇ ਧੋ ਲਈਏ ਤੇ ਫਿਰ ਕੋਈ ਜਿਹੜਾ ਬਾਜ਼ਾਰ ਦਾ ਕੰਮ ਕਰਨ ਵਾਲਾ ਫਿਰ ਉਹ ਕਰਾਂਗੇ, ਕਿਉਂਕਿ ਲਾਈਟ ਬੰਦ ਹੋ ਜਾਂਦੀ ਹੈ ਤੇ ਤੰਗ ਬਹੁਤ ਜ਼ਿਆਦਾ ਕਰਦੀ ਹੈ। ਤੇ ਕੱਪੜੇ ਵੀ ਕਾਫੀ ਜ਼ਿਆਦੇ ਆ, ਇੰਨੇ ਕੁ ਮਸ਼ੀਨ 'ਚ ਪਾ ਦਿੱਤੇ ਆ ਤੇ ਇੰਨੇ ਹੀ ਬਾਹਰ ਪਏ ਆ ਚੇਅਰ 'ਤੇ। ਤੇ ਟੂਟੀ ਦਾ ਪਾਣੀ ਆਉਣ ਡਿਆ ਵਾ ਫਿਲਹਾਲ, ਤੇ ਟੂਟੀ ਦਾ ਪਾਣੀ ਵਰਤ ਲੈਂਦੇ ਆ ਤੇ ਬਾਅਦ ਵਿੱਚ ਮੋਟਰ ਦਾ ਵਰਤ ਲਾਂਗੇ। ਉਧਰ ਤੇ ਆਪਣਾ ਆਪਾਂ ਪਾਏ ਆ ਕੱਪੜੇ ਮਸ਼ੀਨ 'ਚ ਤੇ ਇੱਧਰ ਆਪਾਂ ਧਰਿਆ ਸੀ ਘਿਓ, ਤੇ ਘਿਓ ਵੀ ਆਪਣਾ ਬਣ ਗਿਆ ਵਾ, ਵੇਖ ਸਕਦੇ ਹੋ ਤੁਸੀਂ। ਤੇ ਬਸ ਪੰਜ ਦਸ ਮਿੰਟ ਹੋਰ ਲੱਗਣੇ ਆ। ਸਾਰੇ ਕੰਮ ਵੇਖਣੇ ਪੈਣ ਡਏ ਅੱਜ। ਸਵੇਰੇ ਵਿਆਹ ਦੀ ਵੀ ਜੋਰਾਂ ਸ਼ੋਰਾਂ ਨਾਲ ਤਿਆਰੀ ਚੱਲਣ ਡਈ ਆ। ਅਜੇ ਕੱਪੜੇ ਵੀ ਡਿਸਾਈਡ ਕਰਨੇ ਆ, ਪ੍ਰੈਸ ਕਰਨੇ ਆ, ਕਈ ਕੁਛ ਕਰਨਾ। ਤੇ ਮੈਂ ਕਿਹਾ ਪਹਿਲਾਂ ਘਰ ਦਾ ਕੰਮ ਨਿਬੇੜ ਲਈਏ, ਫਿਰ ਸ਼ਾਮਾਂ ਸਾਰੀ ਦਿਹਾੜੀ ਆਪਾਂ ਵਿਹਲੇ ਹੀ ਆ, ਸ਼ਾਮਾਂ ਨੂੰ ਫਿਰ ਉਹੀ ਕੰਮ ਕਰਨਾ, ਤਿਆਰੀ ਕਰਨੀ ਆ ਵਿਆਹ ਦੀ। ਤੇ ਕੱਲ ਵਾਲੇ ਬਲੌਗ ਦਾ ਇਹ ਨਾ ਸੋਚਿਓ ਕਿ ਤੁਹਾਂ ਆਪਣੀ ਆਵਾਜ਼ ਨਹੀਂ ਦਿੱਤੀ ਉਹਦੇ ਵਿੱਚ, ਕਿਉਂਕਿ ਆਵਾਜ਼ ਦਿੱਤੀ ਉਹਦੇ ਵਿੱਚ ਆਪਣੀ, ਪਰ ਉਹਦੇ ਵਿੱਚ ਇਹ ਗੱਲ ਹੋ ਗਈ ਨਾ ਵੀ ਪਿੱਛੇ ਗੀਤ ਲੱਗਾ ਸੀ ਤੇ ਇਸ ਕਰਕੇ ਅਸੀਂ ਆਪਣੀ ਆਵਾਜ਼ ਜਿਹੜੀ ਆ ਉਹਨੂੰ ਬੰਦ ਕਰ ਦਿੱਤਾ, ਕਿਉਂਕਿ ਸਾਨੂੰ ਕਾਪੀਰਾਈਟ ਆ ਜਾਣਾ ਸੀ। ਤੇ ਆਪਾਂ ਅੱਜ ਆਪਣੇ ਬਲੌਗ 'ਚ ਤੁਹਾਨੂੰ ਪੂਰਾ ਪ੍ਰੋਪਰ ਪਤਾ ਲੱਗੂਗਾ ਕਿ ਆਪਾਂ ਕੀ ਕੁਝ ਕਰਦੇ ਹਾਂ ਘਰ ਦੇ ਵਿੱਚ। ਤੇ ਕੱਲ ਦਾ ਬਲੌਗ ਵੀ ਤੁਹਾਨੂੰ ਪਾਵਾਂਗੇ ਵਿਆਹ ਦਾ ਵੀ, ਤੇ ਹੋ ਸਕਦਾ ਕਿ ਅਸੀਂ ਕੱਲ ਲਾਈਵ ਵੀ ਹੋਈਏ ਵਿੱਚੇ ਉੱਥੇ ਜਾ ਕੇ ਵਿਆਹ ਦੇ ਵਿੱਚ। ਕਿਚਨ ਦਾ ਹਾਲ ਵੇਖ ਸਕਦੇ ਤੁਸੀਂ ਕੀ ਬਣਿਆ ਵਾ। ਤੇ ਆਪਾਂ ਪਹਿਲਾਂ ਗੁੰਨ ਲਈਏ ਆਟਾ ਤੇ ਫਿਰ ਆਪਾਂ ਕਰਦੇ ਕੋਈ ਕੰਮ ਕਰ। ਕੌਣ ਆ? ਆ ਗਈ ਬੂ। ਹੁਣ ਅਸੀਂ ਲੱਗੇ ਆ ਮੁੰਗਰੇ ਬਣਾਉਣ। ਪਹਿਲਾਂ ਇਹਨਾਂ ਨੂੰ ਡੁੰਗਣਾ ਵਾ ਤੇ ਫੇਰ ਜਾ ਕੇ ਇਹਨਾਂ ਨੇ ਬਣਨਾ।
ਕੱਟਣਾ ਵੀ ਆ?
ਨਹੀਂ ਨਹੀਂ, ਕੱਟਣ ਦੀ ਤਾਂ ਲੋੜ ਨਹੀਂ, ਬਸ ਠੀਕ ਠਾਕ ਹੀ ਆ। ਮੁੰਗਰੇ ਬਣਾਏ ਆ, ਤੁਹਾਨੂੰ ਦੱਸਿਆ ਕਿ ਮੁੰਗਰੇ ਲੱਗੇ ਆ। ਤੇ ਮੈਂ ਹਾਂ ਚਲੋ ਅੱਜ ਇੰਨੀ ਕੀ ਸਬਜ਼ੀ ਬਣਾ ਲੈਨੇ ਆ, ਕਿਉਂਕਿ ਸਵੇਰੇ ਤੇ ਆਪਾਂ ਵਿਆਹ ਜਾਣਾ ਵਾ ਤੇ ਰਾਤ ਦੀ ਰੋਟੀ ਤੇ ਸਵੇਰ ਦੇ ਨਾਸ਼ਤੇ ਵਾਸਤੇ ਬੜੀ ਆ ਸਬਜ਼ੀ ਇਹੋ ਹੀ।
ਮਹਿੰਦੀ ਵੀ ਲਈ ਆ ਲਵਾ ਆਪਾਂ, ਵੇਖ ਸਕਦੇ ਰੰਗ ਬਹੁਤ ਸੋਹਣਾ ਚੜਿਆ ਤੇ ਮਹਿੰਦੀ ਅਜੇ ਵੀ ਲੱਗੀ ਆ, ਸੁੱਕ ਗਈ ਆ। ਤੇ ਉੱਪਰ ਆਪਾਂ ਸਰੋਂ ਦਾ ਤੇਲ ਲਾ ਦੇਣਾ ਹੁਣ, ਤੇ ਫੇਰ ਜਾ ਕੇ ਰੰਗ ਸ਼ਾਮਾਂ ਤੱਕ ਹੋਰ ਗਾੜਾ ਹੋ ਜਾਣਾ। ਵੇਖੋ ਕਿੰਨਾ ਰੰਗ ਅਜੇ ਵੀ ਗਾੜਾ ਵਾ। ਦੂਜੇ ਹੱਥ ਦੀ ਵੇਖ ਸਕਦੇ ਤੁਸੀਂ। ਰਾਤੀ ਵੀਡੀਓ ਨਹੀਂ ਬਣਾਈ ਗਈ, ਫਿਰ ਹੁਣ ਬਣਾਉਣ ਡਏ ਸਵੇਰੇ ਉੱਠ ਕੇ। ਤੇ ਬਲੌਗ ਚੰਗਾ ਲੱਗਾ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਉਂਗਲਾਂ ਬਰਾਬਰ ਦੀਆਂ ਵਾ ਸਾਰੀਆਂ? ਸੋਹਣਾ ਰੰਗ ਚੜਿਆ ਵਾ।
ਹੂੰ।
ਚਲੋ ਠੀਕ ਆ, ਇੱਧਰ ਘੱਟ ਚੜਿਆ ਜੇ, ਇੱਧਰ ਠੀਕ ਹੈ ਨਾ।
ਹੂੰ।